Go. ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਜਲੰਧਰ ਰੇਂਜ ਦੇ ਦਿਸ਼ਾ ਨਿਰਦੇਸ਼ ਦੀ ਸਾਡਾ ਲਗਾਤਾਰ ਗੈਂਗਸਟਰਾਂ ਤੇਵਾਰ ਚੱਲ ਰਿਹਾ ਹੈ ਇਸ ਦੀ ਲੜੀ ਵਿੱਚ ਹੀ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ ਅਸੀਂ ਇੱਕ ਫਿਰੋਤੀ ਗੈਂਗ ਜਿਨੇ ਫਿਰੋਤੀ ਦੀ ਮੰਗ ਕੀਤੀ ਸੀ 5 ਕਰੋੜ ਦੀ ਅਤੇ ਬਾਅਦ ਵਿੱਚ ਫਾਇਰਿੰਗ ਕੀਤੀ ਸੀ ਇਹਦਾ ਪਰਦਾਫਾਸ਼ ਕਰਦੇ ਹੋਏ 5 ਮੁਜਰਮਾਂ ਨੂੰ ਸਕਸੈਸਫੁਲੀ ਕਾਬੂ ਕੀਤਾ ਹੈ ਇਸ ਪੂਰੇ ਆਪਰੇਸ਼ਨ ਦੀ ਅਗਵਾਈ ਕੀਤੀ ਹੈ ਸਾਡੇ ਐਸਪੀ ਡੀ ਪਵਨਜੀਤ ਸਿੰਘ ਨੇ ਨਾਲ ਹੀ ਸਾਡੀ ਐਸਪੀ ਹੈੱਡਕੁਆਟਰ ਹਰਪਿੰਦਰ ਕੌਰ ਗਿੱਲ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਡੀ ਮੋਹਿਤ ਕੁਮਾਰ ਸਿੰਘਲਾ ਅਤੇ ਡੀਐਸਪੀ ਸਬਡਿਵੀਜ਼ਨ ਖੰਨਾ ਵਿਨੋਦ ਕੁਮਾਰ ਬਾਕੀ ਟੀਮ ਦੇ ਅਹਿਮ ਮੈਂਬਰ ਸੀ ਸਬ ਇੰਸਪੈਕਟਰ ਸੁਖਦੀਪ ਸਬ ਇੰਸਪੈਕਟਰ ਸਿਮਰਨ ਅਤੇ ਇੰਸਪੈਕਟਰ ਹਰਦੀਪ ਸਿੰਘ ਐਂਡ ਇੰਸਪੈਕਟਰ ਆਕਾਸ਼ ਦਤ ਇਹ ਲੜੀ ਇੱਥੋਂ ਸ਼ੁਰੂ ਹੁੰਦੀ ਹੈ ਕਿ 25 12 2025 ਅ ਪਿਛਲੇ ਸਾਲ ਇੱਕ ਇੱਕ ਕੱਪੜਾ ਵਪਾਰੀ ਨੇ ਜਿਨ੍ਹਾਂ ਦੀ ਦੁਕਾਨ ਹੈਗੀ ਹੈ ਦੀਵ ਕਲੈਕਸ਼ਨ ਦੇ ਨਾਮ ਤੋਂ ਆਸ਼ੂ ਵਜਨ ਮਦਈ ਜਿਹੜੇ ਕਿ ਖਟਿਕਾ ਮੋਹੱਲਾ ਦੇ ਰਹਿਣ ਵਾਲੇ ਹਨ ਇਹਨਾਂ ਦੇ ਮੋਬਾਈਲ ਤੇ ਇੱਕ ਆਡੀਓ ਰਿਕਾਰਡਿੰਗ ਆਂਦੀ ਹੈ ਜਿਦੇ ਵਿੱਚ 5 ਕਰੋੜ ਦੀ ਫਿਰੋਤੀ ਦੀ ਮੰਗ ਕੀਤੀ ਜਾਂਦੀ ਹੈ ਫਿਰੋਤੀ ਮੰਗਣ ਵਾਲਾ ਇਹ ਆਡੀਓ ਪੇਜਨ ਵਾਲਾ ਆਪਣੀ ਪਛਾਣ ਕਰਦਾ ਹੈ ਬਾਈ ਦਾ ਨੇਮ ਆਫ ਗੋਲਦੀ ਬਰਾੜ ਨਾਲ ਹੀ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ ਦੋਸਤ ਨੇ ਤੇ ਜਿਹੜੀ ਇਹਨਾਂ ਦੀ ਚਲ ਅਚਲ ਜਾਇਦਾਦ ਦੇ ਬਾਰੇ ਵੀ ਵੇਰਵਾ ਦਿੱਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਜੇਕਰ ਇਹ 5 ਕਰੋੜ ਦੀ ਮੰਗ ਨਾ ਪੂਰੀ ਕੀਤੀ ਗਈ ਤਾਂ ਇਹਨਾਂ ਦੇ ਖਿਲਾਫ ਜਾਂ ਇਹਨਾਂ ਦੇ ਪਰਿਵਾਰ ਇਹਨਾਂ ਦੇ ਦੋਸਤਾਂ ਰਿਸ਼ਤੇਦਾਰਾਂ ਦੇ ਖਿਲਾਫ ਕੋਈ ਵੀ ਜਾਨ ਮਾਲ ਨੂੰ ਇਹ ਹਮਲਾ ਕਰਨਗੇ ਇਹ ਤੋਂ ਬਾਅਦ ਹੀ ਇਹਦੀ ਗੰਭੀਰਤਾ ਸਮਝਦੇ ਹੋਏ ਖੰਨਾ ਪੁਲਿਸ ਨੇ ਜਲਦੀ ਹੀ ਐਫ ਆਰ ਨੰਬਰ 221/25 ਥਾਣਾ ਸਿੱਟੀ ਰੂ ਵਿਖੇ ਦਰਜ ਕੀਤੀ ਅਤੇ ਆਪਣੀ ਤਫਤੀਸ਼ ਸ਼ੁਰੂ ਕੀਤੀ ਅ ਇਸੇ ਸਾਲ 18 19 ਜਨਵਰੀ 2026 ਦੀ ਦਰਮਿਆਨੀ ਰਾਤ ਨੂੰ ਇਹਨਾਂ ਦੇ ਘਰ ਦੇ ਬਾਹਰ ਚਾਰ ਨੌਜਵਾਨ ਆਂਦੇ ਨੇ ਇਹ ਦੋ ਮੋਟਰਸਾਈਕਲਾਂ ਤੇ ਆਂਦੇ ਨੇ ਇਹਨਾਂ ਦੇ ਘਰ ਦੀ ਪਛਾਣ ਕਰਦੇ ਨੇ ਫਿਰ ਇੱਕ ਜਲਨਸ਼ੀਲ ਪਦਾਰਥ ਦੇ ਨਾਲ ਇਹਨਾਂ ਦੀ ਗੱਡੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਹਨ ਜਿਹੜੀ ਕਿ ਬਾਅਦ ਚੋਂ ਬਚ ਜਾਂਦੀ ਹੈ ਅਤੇ ਗੋਲੀਆਂ ਨਾਲ ਵਾਰ ਕਰਦੇ ਹਨ ਇਹਨਾਂ ਦੇ ਘਰ ਤੇ ਤੇ ਗੱਡੀ ਤੇ ਫੌਰੀ ਤੌਰ ਤੇ ਪੁਲਿਸ ਟੀਮਾਂ ਬਣਾਈਆਂ ਗਈਆਂ ਅਤੇ ਤਫ਼ਤੀਸ਼ ਅਮਲ 'ਚ ਲਿਆਂਦੀ ਗਈ ਇਦੇ ਵਿੱਚ ਮੈਂ ਇਹ ਹੀ ਦੱਸਣਾ ਚਾਹਾਂਗੀ ਕਿ ਜਿਹੜੇ ਸ਼ੂਟਰ ਸੀ ਰਾਤ ਦਾ ਸਮੇਂ ਸੀ ਇਹਨਾਂ ਨੇ ਆਪਣੇ ਮੂੰਹ ਮਫਲਰ ਹੈਲਮਟ ਦੇ ਨਾਲ ਬੰਨੇ ਹੋਏ ਸੀ ਤੇ ਜਿਹੜਾ ਇਹਨਾਂ ਦਾ ਵਪਾਰ ਵੀ ਹੈਗਾ ਕਪੜਾ ਵਪਾਰੀ ਹਨ ਜਿਹੜੇ ਸਾਡੇ ਮਧਈ ਇਹਨਾਂ ਦੇ ਅਸੀਂ ਵੱਖ-ਵੱਖ ਐਂਗਲਸ ਵੀ ਐਕਸਪਲੋਰ ਕਰਨੇ ਚਾਹੇ ਕਿ ਕੋਈ ਪਰਸਨਲ ਐਨਮਿਟੀ ਨਾ ਹੋਵੇ ਕੋਈ ਬਿਜ਼ਨਸ ਲੜਾਈ ਕੋਈ ਪੈਸੇ ਦਾ ਲੈਣ-ਦੇਣ ਜਿਹੜੀ ਫਿਰੋਤੀ ਦੀ ਮੰਗ ਵੀ ਆਈ ਹੈ ਇਹ ਕਿਸੇ ਲੋਕਲ ਕਰਿੰਦੇ ਤੋਂ ਆਈ ਹੈ ਕਿਸੀ ਲੋਕਲੀ ਕੋਈ ਮਾੜਾ ਬੰਦਾ ਹੋਵੇ ਜਾਂ ਬਾਹਰ ਬੈਠੇ ਇਸ ਲਈ ਇਹ ساری ਗੁੱਥੀ ਜਿਹੜੀ ਸੀ ਇਹ ਸਾਡੇ ਲਈ ਇੱਕ ਬਲਾਈਂਡ ਕੇਸ ਵਾਂਗ ਸੀ ਪਹਿਲਾਂ ਬਟ ਸਟੈਪ ਬਾਈ ਸਟੈਪ ਜਿਹੜੀ ਇਹਦੀ ਤਕਨੀਕੀ ਤੇ ਵਿੱਤੀ ਜਾਂਚ ਹੋਈ ਨਾਲ ਹੀ ਟੀਮ ਨੇ ਬੜੀ ਸਕਸੈਸਫੁਲੀ ਤੇ ਬੜੀ ਬਹਾਦਰੀ ਨਾਲ 225 ਕਿਲੋਮੀਟਰ ਤੋਂ ਵੱਧ ਇਹ ਸਾਰੇ ਜਿਹੜਾ ਗਿਰੋ ਸੀ ਇਹਨੂੰ ਟ੍ਰੇਲ ਕਰਦੇ ਹੋਏ ਅਸੀਂ ਸਕਸੈਸਫੁਲੀ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਸਾਰੀ ਕਾਂਸਪੀਰੇਸੀ ਨੂੰ ਅਨੌਰਥ ਕੀਤਾ ਹੈ ਕਨਸਪਿਰਸੀ ਇਸ ਪ੍ਰਕਾਰ ਹੈ ਕਿ ਜਿਹੜੇ ਇਹ ਪੰਜਾਂ ਵਿੱਚੋਂ ਦੋ ਜਣ ਹੈਗੇ ਨੇ ਲੋਕਲ ਇੱਕ ਹੈ ਜਿਹੜਾ ਕਿ ਆਂ ਈਸ਼ਵਰ ਤੇ ਦੂਸਰਾ ਹੈ ਅਮਿਤ ਕੁਮਾਰ 엘ያስ ਲਾਡੀ ਇਹ ਦੋਨੋਂ ਹੀ ਖੰਨਾ ਦੇ ਰਹਿਣ ਵਾਲੇ ਹਨ ਜਿਹੜਾ ਅਮਿਤ ਕੁਮਾਰ 엘ያስ ਲਾਡੀ ਹੈ ਇਹਤੇ ਪਹਿਲਾਂ ਵੀ 2341 ਦਾ ਮੁਕਦਮਾ ਦਰਜ ਹੈ ਯਾਨੀ ਕਿ ਲੜਾਈ ਝਗੜੇ ਦਾ थाना ਸਿਟੀ ਟੂ ਵਿਖੇ ਇਹ ਆਪਣੇ ਆਪ ਨੂੰ ਮਦਈ ਦੇ ਮੂੰਹ ਬੋਲੀ ਮਾਸੀ ਦਾ ਮੁੰਡਾ ਵੀ ਕਹਿੰਦਾ ਸੀ ਇਸ ਲਈ ਇਹ ਪਲੀਪਾਂਤੀ ਜਾਨੂ ਸੀ ਕੀ ਇਹਨਾਂ ਦੇ ਪੈਸੇ ਕੀ ਕਾਰੋਬਾਰ ਦਾ ਕੀ ਸਿਸਟਮ ਹੈ ਇਹਨਾਂ ਨੇ ਹੋਰ ਜਿਹੜੀ ਪ੍ਰਾਪਰਟੀ ਖਰੀਦੀ ਹੈ ਕਿੱਥੇ ਹੈ ਤੇ ਇਹਨਾਂ ਦੇ ਮਨ ਵਿੱਚ ਮੈਲਾਈ ਤੇ ਇਹਨਾਂ ਨੇ ਅੱਗੇ ਆਪਣਾ ਇੱਕ ਕਾਂਸਪੀਰੇਸੀ ਨੂੰ ਅੱਗੇ ਇੱਕ ਰੂਪ ਦਿੱਤਾ ਇਹ ਅੱਗੇ ਮਿਲਦੇ ਨੇ ਆਪਣੇ ਇੱਕ ਜਾਣਕਾਰ ਨਾਲ ਜਿਹਦਾ ਨਾਮ ਸੀ ਵਿਵੇਕ ਇਹ ਥਾਣਾ ਠਕੋਲੀ ਦਾ ਰਹਿਣ ਵਾਲਾ ਹੈ ਇਹ ਵਿਵੇਕ ਦੀ ਕ੍ਰਿਮੀਨਲ ਹਿਸਟਰੀ ਇਸ ਪ੍ਰਕਾਰ ਹੈ ਕਿ ਇਸ ਤੇ ਥਾਣਾ ਪੰਚਕੁਲਾ ਵਿਖੇ ਤੇ ਮਟੌਰ ਵਿਖੇ ਇਹਦੇ ਅਟੈਂਪਟ ਟੂ ਮਰਡਰ ਦੇ ਪਰਚੇ ਪਰਚੇ ਦਰਜਨ ਨਾਲ ਹੀ ਇਸ ਤੇ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ थाना ਬਲੌਂਗੀ ਵਿਖੇ ਜਿੱਤੇ ਜਿਹਦੇ ਵਿੱਚ ਇਹ ਤੋਂ ਰਿਕਵਰੀ ਹੋਈ ਹੈ 100 ਗ੍ਰਾਮ ਕੋਕੀਨ ਦੀ ਇਹਨਾਂ ਨੇ ਇਹਨੂੰ ਕੰਟੈਕਟ ਕੀਤਾ ਜਿਹੜੇ ਸਾਰੇ ਇੰਟੈਲੀਜੈਂਸ ਇਨਪੁਟਸ ਨੇ ਜਿਹੜੇ ਮੈਂ ਪਹਿਲਾਂ ਦੱਸੇ ਇਹਨਾਂ ਦੀ ਜਾਇਦਾਦ ਦੇ ਬਾਰੇ ਰਿਸ਼ਤੇਦਾਰੀਆਂ ਦੇ ਬਾਰੇ ਕਿੱਥੇ ਜਾਂਦਾ ਹੈ ਕਿੱਥੇ ਇਹਦੀ ਦੁਕਾਨ ਹੈ ਆਦੀ ਇਹ ਸਾਰੀ ਇਨਪੁਟ ਇਹਨਾਂ ਨੇ ਇਕੱਠੀ ਕਰਕੇ ਦਿੱਤੀ ਹੋਰ ਤਾਂ ਹੋਰ ਜਦ ਪੁਲਿਸ ਦੀ ਕਾਰਵਾਈ ਵੀ ਸ਼ੁਰੂ ਹੋਈ ਐਫਆਈਆਰ ਦਰਜ ਹੋਣ ਤੋਂ ਬਾਅਦ ਤੇ ਫਾਇਰਿੰਗ ਤੋਂ ਬਾਅਦ ਵੀ ਇਹ ਜਿਹੜੀ ਲੋਕਲ ਪੁਲਿਸ ਦੀ ਕਾਰਵਾਈ ਹੈ ਇਹਦੇ ਵੀ ਇੰਟੈਲੀਜੈਂਸ ਇਨਪੁਟਸ ਅੱਗੇ ਪਾਸ ਆਨ ਕਰਦੇ ਰਹੇ ਇਹ ਜਿਹੜਾ ਇਹਨਾਂ ਨੇ ਟੈਪ ਕੀਤਾ ਸੀ ਅਗਲਾ ਬੰਦਾ ਇਹ ਕਾਂਸਪੀਰੇਸੀ ਜਿਹਨੂੰ ਅਸੀਂ ਫੜਿਆ ਹੈ ਵਿਵੇਕ ਟਕੋਲੀ ਦੇ ਰਹਿਣ ਵਾਲਾ ਇਹ ਰੋਪੜ ਜੀਲ ਵਿੱਚ ਰਹਿ ਕੇ ਆਇਆ ਹੋਇਆ ਹੈ ਤੇ ਉੱਥੇ ਹੀ ਇਹਦਾ ਜਿੰਮ ਵੀ ਹੈ ਥਾਣਾ ਟਕੋਲੀ ਵਿਖੇ ਤੇ weight lifting ਕਰਨ ਦਾ ਇਹ ਕਾਫੀ ਸ਼ਕੀਨ ਹੈ ਉੱਥੇ ਹੀ weight lifting ਕਰਦੇ ਹੋਏ ਜਿੰਮ ਵਿੱਚ ਇਹਦੀ ਮੁਲਾਕਾਤ ਹੁੰਦੀ ਹੈ ਇੱਕ ਹੋਰ ਥਾਣਾ ਕੁਲਗੜੀ ਫਿਰੋਜ਼ਪੁਰ ਦੇ ਪਿੱਛੋਂ ਦੀ ਰਹਿਣ ਵਾਲੇ ਵਿੱਕੀ son of ਤੇਲ ਸਿੰਘ ਦੇ ਨਾਲ ਤੇ ਇਹਨੂੰ ਕੰਟੈਕਟ ਅੱਗੇ ਕਰਦਾ ਹੈਗਾ ਤੇ ਅੱਗੇ ਤਹਿਲ ਸਿੰਘ ਆਪਣਾ ਕੰਟੈਕਟ ਕਰਦਾ ਹੈਗਾ ਗੈਂਗਸਟਰ 골ਡੀ ਬਰਾਦ ਲੋ ਜੀ ਤੋਂ ਬਾਅਦ ਇਹ ਸਾਰਾ ਫਿਰੋਤੀ ਮੰਗਨ ਦਾ ਫੇਰੇ ਫਾਇਰਿੰਗ ਕਰਨ ਦਾ ਸਿਲਸਲਾ ਹੁੰਦਾ ਹੈ ਫਿਰੋਤੀ ਤੋਂ ਬਾਅਦ ਵੀ ਜਿਹੜਾ ਇਹ ਸਾਡਾ ਲੋਕਲ ਅਕਿਊਜ਼ਡ ਹੈ ਅਮਿਤ ਕੁਮਾਰ ਉਰਫ ਲਾਡੀ ਇਹਨੇ ਸੋਚਿਆ ਸੀ ਇਹਦੇ ਮੁਤਾਬਕ ਇਹਦੀ ਮੰਸ਼ਾ ਇਹ ਸੀ ਕਿ ਜਦ ਇਹ ਤੇ ਪਹਿਲਾਂ ਵੀ ਇਹ ਪ੍ਰਧਾਨ ਬਣ ਕੇ ਕਾਫੀ ਇਹਦੇ ਰਾਜੀਨਾਮੇ ਕਰਾਉਂਦਾ ਰਿਹਾ ਪੈਸੇ ਦੀ ਪੈਸੇ ਦੇ ਮਾਮਲੇ ਵਿੱਚ ਡਿਸਪਿਊਟਸ ਵਿੱਚ ਪੈ ਕੇ ਰਾਜਨਾਮੇ ਇਹਦਾ ਕਰਾਉਂਦਾ ਸੀਗਾ ਜਿਹੜਾ ਮਦਈ ਹੈ ਤੇ ਇਹਨੂੰ ਲੱਗਿਆ ਕਿ ਇਸ ਵਾਰ ਵੀ ਜਦ ਇਹਨੂੰ ਫਿਰੋਤੀ ਦੀ ਕਾਲ ਆਏਗੀ ਤੇ ਪੱਜ ਦਾ ਪੱਜ ਦਾ ਇਹਦੇ ਕੋਲ ਹੀ ਆ ਕੇ ਰਾਜਨਾਮਾ ਕਰਾਏਗਾ ਇੱਕ ਆਪਣਾ ਇਹ ਫਿਰੋਤੀ ਚੋ ਵੀ ਕੱਟ ਲੇਗਾ ਤੇ ਇਹ ਰਾਜਨਾਮਾ ਕਰਾਉਣ ਦੇ ਬਹਾਨੇ ਵੀ ਇਕੱਠ ਲੇਗਾ ਤਾਂ ਇਸ ਪ੍ਰਕਾਰ ਇਹ ਸਾਰੇ ਜਿਹੜਾ ਫਿਰੋਤੀ ਵਾਲੀ ਇਹ ਕਾਂਸਪੀਰੇਸੀ ਹੈ ਫਿਰੋਤੀ ਤੇ ਫਾਇਰਿੰਗ ਵਾਲੀ ਇਹਨੂੰ ਆਪਾਂ ਅਨ ਇਹਨੂੰ ਆਪਾਂ ਸਕਸੈਸਫੁਲੀ ਅਨਰਥ ਕਰ ਪਾਏ ਹਾਂ ਤੇ ਤੁਹਾਡੇ ਥਰੂ ਵੀ ਮੈਂ ਖੰਨਾ ਦੇ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਗੈਂਗਸਟਰਾਂ ਦੇ ਵਾਰ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਐਕਸਟਰੋਸ਼ਨ ਐਂਡ ਥ੍ਰੈਟ ਕਾਲਸ ਜੇਕਰ ਤੁਹਾਨੂੰ ਆਂਦੀ ਵੀ ਹੈ ਕਿਸੇ ਵੀ ਨੰਬਰ ਤੋਂ ਇੰਡੀਆ ਜਾਂ ਫੋਰਨ ਨੰਬਰ ਤੋਂ ਤੁਸੀਂ ਫੌਰੀ ਤੌਰ ਤੇ ਖੰਨਾ ਪੁਲਿਸ ਨੂੰ ਦੱਸੋ ਤਾਂ ਕਿ ਅਸੀਂ ਇਹ ਸਾਰੇ ਦਾ ਪਰਦਾਫਾਸ਼ ਕਰ ਸਕੀਏ ਧੰਨਵਾਦ ਜਿਹੜੇ ਸੱਤਰੀ ਨੇ ਹਾਇਰਿੰਗ ਕੀਤੀ ਸੀ ਉਹ ਖੜੇ ਰਹੇਗੇ ਇਹ ਜਿਹੜੇ ਸ਼ੂਟਰ ਨੇ ਇਹ ਵੀ ਐਸੀ ਕਾਂਸਪੀਰੇਸੀ ਦਾ ਸੀ ਜਿਹੜੇ ਇਹ ਦੇ ਵਿੱਚ ਜਿਹੜੇ ਸ਼ੂਟਰਸ ਨੂੰ ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਆ ਕਿ ਜਿਹੜੇ ਲੌਜਿਸਟਿਕਸ ਪ੍ਰੋਵਾਈਡਰ ਸੀ ਜਿਹੜੇ ਸ਼ੂਟਰਸ ਦੇ ਜਿਨ੍ਹਾਂ ਨੇ ਯਾਨੀ ਕਿ ਅਸਲਾ ਦੀ ਕਨਸਾਈਨਮੈਂਟ ਚੱਕੀ ਉਹਨੂੰ ਆਪਣੇ ਕੋਲ ਰੱਖਿਆ ਕੁਝ ਦਿਨ ਉਸ ਤੋਂ ਬਾਅਦ ਅਸਲੇ ਦੀ ਇਹਨਾਂ ਨੂੰ ਅੱਗੇ ਵੰਡ ਕੀਤੀ ਅਸਲਾ ਸਮੇਤ ਪੈਸੇ ਤੇਰ ਜ਼ਿੰਦਾਰੋਂ ਇਹ ਜਿਹੜੇ ਦਿੱਤੇ ਨਾਲ ਹੀ ਇਹਨਾਂ ਨੂੰ ਖਾਣਾ ਖਵਾਇਆ ਆਪਣੀ ਇੱਕ ਘਰ ਵਿੱਚ ਰਹਿਣ ਦੀ ਜਗ੍ਹਾ ਦਿੱਤੀ ਇਹ ਜਿਹੜੇ ਸਾਰੇ ਇਹ ਦੋ ਹੋਰ ਅਸੀਂ ਇਸੇ ਗਿਰੋ ਵਿੱਚ ਪੜੇ ਨੇ ਇਹਨਾਂ ਦੇ ਨਾਂ ਹਨ ਪਰਮਵੀਰ ਉਰਫ਼ ਪੰਮਾ ਅਤੇ ਹਰਪ੍ਰੀਤ ਉਰਫ਼ ਪੀਤਾ ਇਹ ਜਗਰਾਉਂ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਦੇ ਹੀਰੂ ਹੋਮਸ ਵਿਕੇ ਫਲੈਟ ਹੈ ਜਿੱਥੇ ਇਹ ਸਾਰੀ ਕੌਨਸਪਿਰਸੀ ਦਾ ਇੱਕ ਮੇਜਰ ਹਿੱਸਾ ਉੱਥੇ ਜਾ ਕੇ ਜੁੜਦਾ ਹੈ ਇਹ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਵਿਵੇਕ ਸੀ ਜਿਨੂੰ ਸਾਡੇ ਲੋਕਲ ਅਕਿਊਜ਼ ਈਸ਼ਵਰ ਤੇ ਅਮਿਤ ਕੁਮਾਰ ਲਾਡੀ ਨੇ ਟੈਪ ਕੀਤਾ ਸੀ ਇਹ ਸਾਰੀ ਫਿਰੋਤੀ ਦੀ ਗੱਲ ਉਥੋਂ ਦੀ ਜਿੱਥੋਂ ਦੀ ਘੂਮੀ ਸੀ ਇਹ ODE ਹੀ ਕੇਸ ਵਾਰਨ ਹਨ ਮਟੌਰ ਥਾਣੇ ਵਿੱਚ ਜਿਹੜਾ 307 ਦਾ ਪਰਚਾ ਦਰਜ ਹੈ ਇਹ ਉਹਦੇ ਵਿੱਚ ਵੀ ਸਨ ਜਿਹੜੇ ਇਹ ਸ਼ੂਟਰ ਹੈਗੇ ਨੇ ਇਹ ਇਹਨਾਂ ਦੇ ਵੱਲੋਂ ਹੀ ਅਰੇਂਜ ਕੀਤੇ ਗਏ ਸੀਗੇ ਆਪਰੇਸ਼ਨਲ ਸੀਕਰਸੀ ਦੇ ਕਾਰਨ ਅਸੀਂ ਹੋਰ ਡਿਟੇਲਸ ਤੁਹਾਨੂੰ ਡਾਇਵਲ ਚ ਨਹੀਂ ਕਰ ਸਕਦੇ ਪਰ ਜਲਦੀ ਸ਼ੂਟਰਾਂ ਦੇ ਬਾਰੇ ਵੀ ਤੁਹਾਡੇ ਨਾਲ ਡਿਟੇਲਸ ਸਾਂਝੀਆਂ ਕੀਤੀਆਂ ਜਾਣਗੀਆਂ ਵੈਸੇ ਇਹਨਾਂ ਨੂੰ ਚਾਰਜਿਸ ਕਿਉਂ ਜੀ ਪੈਸੇ ਵਗੈਰਾ ਕਿਤੇ ਚਾਰਜਿਸ ਸੀ ਇਹਨਾਂ ਨੂੰ ਜਾਂ ਵੈਸੇ ਮੰਨ ਲਓ ਸਾਰੀ ਕੰਮਕਾਜ ਕਰਦੇ ਨੇ ਇੱਕ ਮੈਂ ਤੁਹਾਨੂੰ ਉਹੀ ਵੀ ਬਰੀਫ ਕਰਦਾ ਜਿਹੜਾ ਈਸ਼ਵਰ ਸਿੰਘ ਹੈ ਉਹ ਪ੍ਰਾਪਰਟੀ ਦਾ ਕੰਮਕਾਜ ਕਰਦਾ ਹੈ ਜਿਹੜਾ ਅਮਿਤ ਕੁਮਾਰ ਲਾਡੀ ਹੈ ਜਿਹੜਾ ਇਹਦਾ ਸੋ ਕਾਲਡ ਮਾਸੀ ਦਾ ਮੁੰਡਾ ਸੀ ਮਦਈ ਦਾ ਇਹ ਦੇਲੀ ਆੜਤੀ ਦੀ ਦੁਕਾਨ ਹੈ ਜਿਹੜਾ ਵਿਵੇਕ ਹੈ ਜਿਹਨੂੰ ਇਹਨਾਂ ਨੇ ਟੱਚ ਕੀਤਾ ਸੀਗਾ ਇਹ ਜਿਮ ਚਲਾਉਂਦਾ ਸੀਗਾ ਪੈਸੇ ਦੀ ਤੰਗੀ ਦੇ ਕਾਰਨ ਇਹਨੂੰ ਆਪਣਾ ਜਿਮ ਵੇਚਣਾ ਵੀ ਪੈ ਗਿਆ ਸੀਗਾ ਤੇ ਜਿਹੜੇ ਜਗਰਾਉ ਵਾਲੇ ਦੋ ਮੁੰਡੇ ਹਨ ਜਿਹੜੇ ਕਿ ਮੋਹਾਲੀ ਵਿਖੇ ਰਹਿੰਦੇ ਸਨ ਤੇ ਇਹ ਵੀ ਖੇਤੀਬਾੜੀ ਦਾ ਹੀ ਕੰਮ ਕਰਦੇ ਹਨ ਇਸ ਲਈ ਇਹਨਾਂ ਨੂੰ ਈਜ਼ੀ ਮਨੀ ਲੱਗਦੀ ਸੀ ਤੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ ਇਹਨਾਂ ਦਾ ਬੈਕਗ੍ਰਾਉਂਡ ਸੀ ਇਹ ਰੋਪੜ ਜੇਲ੍ਹ ਵਿੱਚ ਜਿਵੇਂ ਮੈਂ ਦੱਸਿਆ ਕਿ ਇਹ ਇੱਕ ਵਿੱਕੀ ਤਹਿਲਾ ਨਾਮ ਦੇ ਬੰਦੇ ਦੇ ਇਨ ਟੱਚ ਸੀ ਉਥੋਂ ਦੀ ਹੀ ਇਹਨਾਂ ਨੂੰ ਇਹ ਈਜ਼ੀ ਮਨੀ ਲੱਗਿਆ ਤੇ ਇਹਨਾਂ ਨੇ ਇਹ ਸਾਰੀ ਕਹਾਣੀ ਰਚੀ। ਮੈਂ ਮਸਲਾ ਬਰੰਦ ਹੋ ਗਿਆ ਇਹਨਾਂ ਕੋਲੋਂ ਜਿਹੜਾ ਅਸਲਾ ਹੈਗਾ ਜਿਵੇਂ ਕਿ ਮੈਂ ਦੱਸਿਆ ਉਹ ਸ਼ੂਟਰ ਦੇ ਕੋਲ ਹੈ ਤੇ ਉਹ ਆਪਰੇਸ਼ਨਲ ਸੀਕਰੇਸੀ ਦੇ ਕਾਰਨ ਅਸੀਂ ਡਿਟੇਲਸ ਜਿਹੜੇ ਡਾਈਵਲ ਨਹੀਂ ਕਰ 파ਰਨ 파ਰੇ ਪਰ ਜਲਦੀ ਉਹਨਾਂ ਦੀ ਅਰੈਸਟ ਪਾ ਕੇ ਹੋਰ ਰਿਕਵਰੀਆਂ ਕਰਨ ਦੀ ਸਾਨੂੰ ਉਮੀਦ ਹੈ। ਫਿਰ ਕਿੰਨੀ ਉਮਰ ਹੈ ਇਹਨਾਂ? ਕਰੀਬਨ 29 ਤੋਂ 30 ਸਾਲ ਹੈ। ਜਿਹੜਾ ਅਮਿਤ ਔਰ ਫਲਾਡੀ ਹੈ ਇਹਦੀ ਉਮਰ 40 ਸਾਲਾਂ ਦੀ ਹੈ। ਜਿਹੜੀ ਫਲਾਡੀ ਤੇ ਈਸ਼ਵਰ ਸਿੰਘ ਲੋਕਲ ਨੇ ਜੀ ਉਹਨਾਂ ਦੇ ਡਾਇਰੈਕਟਲੀ ਵੀ ਗੋਲਡੀ ਬਰਾੜ ਨਾਲ ਲਿੰਕ ਨਹੀਂ ਨਹੀਂ ਜਿਵੇਂ ਦੱਸਿਆ ਕਿ ਇਹਨਾਂ ਦਾ ਇੱਕ ਐਸੋਸੀਏਟ ਸੀ ਜਿਹੜਾ ਵਿਵੇਕ ਹੈ ਇਹਨੂੰ ਇਹ ਜਾਣਦੇ ਸਨ ਇਹ ਜਿਹੜੇ ਚੰਡੀਗੜ੍ਹ ਦੇ ਕਲੱਬਾਂ ਵਿੱਚ ਇਹਨੂੰ ਮਿਲਦੇ ਰਹਿੰਦੇ ਸਨ ਇਹ ਇਹਨਾਂ ਦੀ ਐਂਟਰੀ ਵਗੈਰਾ ਕਰਾਂਦਾ ਸੀ ਇਹ ਟਕੋਲੀ ਦਾ ਹੀ ਰਹਿਣ ਵਾਲਾ ਹੈ ਤੇ ਇਹ ਉਸ ਦੇ ਥਰੂ ਕਲੱਬਾਂ ਦੀ ਐਂਟਰੀ ਦੇ ਕਾਰਨ ਇਹਦੇ ਇਨ ਟੱਚ ਹੈ ਫਿਰ ਇਹ ਅਗਲੀ ਗੱਲਬਾਤ ਇੱਥੋਂ ਦੀ ਚੱਲੀ ਜਿਹੜਾ ਜਲਨਸ਼ੀਲ ਪਦਾਰਥ ਇਸਤੇਮਾਲ ਹੋਇਆ ਸੀਗਾ ਸਾਡੀ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਤੇ ਉਹਦੀ ਰਿਪੋਰਟ ਅਜੇ ਆਣੀ ਬਾਕੀ ਹੈ ਮੈਂ ਜੀ ਕਿੰਨੀਆ ਦੇਖੋ ਇਹ ਇੱਕ ਹੋਰ ਆਇਆ ਹੈ ਉਹ ਕੈਨੇਡਾ ਦਾ ਲਿੰਕ ਹੈ ਉਹ ਅਸੀਂ ਤਫਤੀਸ਼ ਦੌਰਾਨ ਵਿਚਾਰ ਰਹੇ ਹਾਂ ਜੀ ਕਿੰਨਾ ਰਿਮਾਂਡ ਕਿੰਨਾ ਜੀ ਪੁਲਿਸਮਾਨ ਵਾਲੀ ਅਜੇ ਸਾਡੇ ਕੋਲ 2 ਦਿਨਾਂ ਦਾ ਰਿਮਾਂਡ ਹੈ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਫੋਟੋ